ਜਿਹੜੀ Punjab ਬਚਾਓ ਯਾਤਰਾ ਤੇ Punjab ਲੁੱਟਿਆ ਕਿਹਨੇ ਆ? ਜਿਹੜੇ Punjab ਬਚਾਉਣ ਡਏ, Punjab ਲੁੱਟਿਆ ਕਿਹਨੇ, ਇਹ ਤੇ ਦੱਸਣੋ।
ਜਿਹੜੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਇਸ ਵੇਲੇ ਜੇਲ੍ਹ 'ਚ ਹੈ, ਕਿ ਉਸ ਦਾ ਨੁਕਸਾਨ ਹੋ ਸਕਦਾ ਹੈ ਆਮ ਆਦਮੀ ਪਾਰਟੀ ਨੂੰ?
ਉਹਦਾ ਕੋਈ ਨੁਕਸਾਨ ਨਹੀਂ ਹੋ ਰਿਹਾ। ਜੇ ਅੰਦਰ ਗਿਆ ਤੇ ਉਹਦਾ ਸਗੋਂ ਲੋਕਾਂ ਨੇ ਅਹ, ਸਾਥ ਦੇਣਾ ਆ ਵੀ ਇਹਨਾਂ ਨੇ ਉਹਨਾਂ ਨਜਾਇਜ਼ ਕੀਤੀ ਆ, ਧੱਕੇਸ਼ਾਹੀ ਕੀਤੀ ਆ, ਉਹਨੂੰ ਜੇਲ੍ਹ ਸੁੱਟਿਆ, ਉਹਦਾ ਸਾਥ ਜ਼ਿਆਦਾ ਦੇਣਗੇ ਲੋਕ।
ਜਿਹੜੇ ਕੁਝ ਲੋਕ ਨੇ ਉਹ ਕਹਿ ਸਕਦੇ, ਕੁਝ ਸੋਚ ਸਕਦੇ ਨੇ ਉਹ ਧੱਕਾ ਆ, ਕੁਝ ਇਹ ਆ ਵੀ ਠੀਕ ਹੈ, ਉਹਨਾਂ ਨੂੰ ਜੇ ਉਹਨਾਂ ਨੇ ਅਦਾਲਤ ਨੇ ਉਹਨਾਂ ਨੂੰ ਕੀਤਾ, ਡੈਫੀਨੇਟਲੀ ਕੁਝ ਨਾ there must be something. ਜੇ ਕੁਝ ਅਦਾਲਤ ਨੇ ਕੀਤਾ ਤੇ ਕੋਈ ਜਾਇਜ਼ ਹੀ ਕੀਤਾ ਹੋਊਗਾ।
ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਕੀ ਸੋਚਦੇ ਆ, ਲੋਕ ਕਿਸ ਦੀ ਸਰਕਾਰ ਬਣਾਉਗੇ ਤੇ ਕਿਹੜੇ ਉਮੀਦਵਾਰ ਨੂੰ ਪਹਿਲ ਦੇ ਆਧਾਰ ਤੇ ਕੀ ਕੰਮ ਕਰਨਾ ਚਾਹੀਦਾ ਚਾਹੀਦਾ ਹੈ, ਸਾਡੇ ਨਾਲ ਲੋਕ ਮੌਜੂਦ ਹੈ। ਸਰ, ਕੀ ਸੋਚਦੇ ਹੋ, ਲੋਕ ਸਭਾ ਚੋਣ ਇੱਕ ਤਰੀਕ ਨੂੰ, ਇੱਕ ਜੂਨ ਨੂੰ ਲੋਕ ਸਭਾ ਚੋਣ Punjab ਦੇ ਵਿੱਚ ਹੋਏਗੀ, ਚਾਰ ਨੂੰ ਉਸ ਦਾ ਰਿਜ਼ਲਟ ਆਏਗਾ, ਤੁਸੀਂ ਕੀ ਸੋਚਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਜਨਤਾ ਦੇ ਉਹ ਚਾਹੇਗੀ ਜੀ, ਜਿਹੜਾ ਕੋਈ ਦੇਸ਼ ਬਾਰੇ ਜਾਂ ਆਪਣੀ ਸਟੇਟ ਬਾਰੇ ਸੋਚੇਗਾ ਉਹਨੂੰ ਜਨਤਾ ਵੋਟ ਪਾਏਗੀ। ਜਿਸ ਬੰਦੇ ਨੇ ਕੰਮ ਹੀ ਨਹੀਂ ਕਰਨਾ, ਕੋਈ ਕਾਰ ਨਹੀਂ ਕਰਨਾ, ਜਨਤਾ ਬਾਰੇ ਨਹੀਂ ਸੋਚਣਾ, ਮਹਿੰਗਾਈ ਬਾਰੇ ਨਹੀਂ ਸੋਚਣਾ, ਉਹਨੂੰ ਵੋਟ ਪਾ ਕੇ ਉਹਦਾ ਫਾਇਦਾ ਕੋਈ ਨਹੀਂ ਹੈ।
ਅੱਜ ਦੇ ਸਮੇਂ ਦੇ ਵਿੱਚ ਬਹੁਤ ਵਾਰ ਤੁਸੀਂ VOTING ਕੀਤੀ ਹੈ, ਬਹੁਤ ਵਾਰੀ ਤੁਸੀਂ ਉਮੀਦਵਾਰ ਬਣਾਇਆ ਵਾ, ਕੀ ਲੱਗਦਾ ਹੈ ਕਿ ਜਿਹੜੇ ਉਮੀਦਵਾਰ ਨੂੰ ਕਿਹੜੇ ਕੰਮ ਕਰਨੇ ਚਾਹੀਦੇ ਜਿਹੜੇ ਅੱਜ ਤੱਕ ਨਹੀਂ ਹੋਏ?
ਸਭ ਤੋਂ ਪਹਿਲਾਂ ਤੇ ਜੋ ਬੇਰੁਜ਼ਗਾਰੀ ਆ ਹਿੰਦੁਸਤਾਨ ਦੇ ਵਿੱਚ, ਉਹਨੂੰ ਦੂਰ ਕਰਨਾ ਚਾਹੀਦਾ ਵਾ। ਨੰਬਰ ਦੋ ਤੇ ਮਹਿੰਗਾਈ ਜਿਹੜੀ ਆ ਉਹਨੂੰ ਕੰਟਰੋਲ ਕਰਨਾ ਚਾਹੀਦਾ ਵਾ। ਠੀਕ ਆ, ਜੋ ਵੀ ਹੱਕੀ ਮੰਗਾਂ ਨੇ, ਜੋ ਕਿ ਇਹਦੀਆਂ ਜਾਇਜ਼ ਮੰਗਾਂ ਨੇ, ਉਹਨੂੰ ਪੂਰਾ ਕਰਨ ਵੇ ਉਹ ਸਰਕਾਰ ਜਿਹੜੀ ਆ ਪੂਰੀ ਕਾਮਯਾਬ ਹੋਏਗੀ।
Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਕੀ ਲੱਗਦਾ ਹੈ ਕਿ ਕਿਹੜਾ ਉਮੀਦਵਾਰ ਨੂੰ ਤੁਸੀਂ ਅਹ, ਚਾਹੁੰਦੇ ਹੋ ਕਿ ਇਹ ਉਮੀਦਵਾਰ Punjab ਦੇ ਵਿੱਚ ਆਉਣਾ ਚਾਹੀਦਾ ਤਾਂ ਕਿ Punjab ਦਾ ਸੁਧਾਰ ਹੋ ਸਕੇ?
ਇਹਦੇ ਬਾਰੇ ਤੇ ਨਹੀਂ ਕੁਝ ਕਹਿ ਸਕਦੇ, ਤੇ ਜਨਤਾ ਦੇ ਆ, ਮੈਂ ਇਕੱਲਾ ਨਹੀਂ ਕਹਿ ਸਕਦਾ। ਜੋ ਵੀ ਆਏਗਾ ਉਹ ਚੰਗਾ ਹੀ ਕਰੇਗਾ। ਜਿਹਨੂੰ ਜਨਤਾ ਚੁਣੇਗੀ ਉਹ ਸੋਚ ਕੇ ਹੀ ਚੁਣੇਗੀ, ਜੋ ਸੋਚੇ ਸੋਚ ਕੇ ਚੁਣੇਗੀ ਤੇ ਉਹ ਉਹਨਾਂ ਦੇ ਕੰਮ ਵੀ ਕਰੇਗੀ ਸਰਕਾਰ।
ਅਜੀ, ਤੁਸੀਂ ਕੀ ਸੋਚਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਲੋਕਾਂ ਦੇ ਕੰਮ ਕਰਨ ਵਾਲਾ ਹੋਣਾ ਚਾਹੀਦਾ ਤੇ ਉਹਨੇ ਜੋ ਵਾਅਦੇ ਕਰਦਾ ਉਹਨਾਂ ਦੇ ਖਰਾ ਉਤਰੇ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸਾਰੇ Punjab ਦੀ ਨੌਜਵਾਨੀ ਤੇ ਬਾਹਰ ਭੱਜੀ ਜਾ ਰਹੀ ਆ। ਸਰਕਾਰੀ ਨੌਕਰੀਆਂ ਦੇਣ, ਕੋਈ ਨੌਕਰੀ ਨਹੀਂ ਦੇ ਰਿਹਾ ਕਿਸੇ ਬੱਚੇ ਨੂੰ। ਇਸ ਕਰਕੇ ਬੇਰੁਜ਼ਗਾਰੀ ਕਰਕੇ ਬੱਚੇ ਸਾਰੇ ਬਾਹਰ ਭੱਜੇ ਜਾ ਰਹੇ ਆ ਤੇ ਲੋਕਾਂ ਨੂੰ ਸੋਚ ਸਮਝ ਕੇ ਹੀ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ।
Punjab ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਹੀ ਜਿਹੜੇ ਕੈਬਨਿਟ ਮੰਤਰੀ ਹੈ ਜਾਂ ਫਿਰ ਵਿਧਾਇਕ ਹੈ, ਉਹਨਾਂ ਤੇ ਭਰੋਸਾ ਜਤਾਇਆ ਹੈ। ਕੀ ਲੱਗਦਾ ਹੈ ਕਿ ਜਨਤਾ ਉਹਨਾਂ ਤੇ ਭਰੋਸਾ ਜਤਾਏਗੀ ਦੁਬਾਰਾ?
ਦੁਬਾਰਾ ਰਿਪੀਟ ਕਰੋ। ਆਮ ਆਦਮੀ ਪਾਰਟੀ Punjab ਦੇ ਵਿੱਚ ਪਹਿਲੀ ਵਾਰ ਸਰਕਾਰ ਬਣੀ ਆ। ਸੱਤਰ ਸਾਲ ਦੂਜੇ ਅਕਾਲੀ ਆ ਗਏ, ਕਾਂਗਰਸੀ ਆ ਗਏ, ਅਕਾਲੀ ਆ ਗਏ, ਕਾਂਗਰਸੀ ਆ ਗਏ। ਇਹਨਾਂ ਨੂੰ ਮੌਕਾ ਤੇ ਦੇਣ, ਜੇ ਪੰਜ ਸਾਲਾਂ ਨੂੰ ਦਿੱਤੇ ਆ ਤੇ ਕੰਮ ਕਰਕੇ ਵਿਖਾਉਣਗੇ। ਤੇ ਇਹਨਾਂ ਕੰਮ ਕੀਤੇ ਵੀ ਆ ਤੇ ਹੋ ਸਕਦਾ ਇਹਨਾਂ ਨੂੰ ਆਸ ਇਹਨਾਂ ਦੀ ਹੈਗੀ ਆਉਣ ਦੀ, ਇਹਨਾਂ ਦੇ ਉਮੀਦਵਾਰ ਜਿੱਤਣ ਦੀ ਵੀ ਆਸ ਹੈ।
ਪੰ- Punjab ਬਚਾਓ ਯਾਤਰਾ ਨੂੰ ਕਿਵੇਂ ਦੇਖਦੇ ਹੋ ਜਿਹੜੀ ਅਕਾਲੀ ਦਲ ਵੱਲੋਂ ਕੱਢੀ ਜਾ ਰਹੀ ਹੈ?
ਜਿਹੜੀ Punjab ਬਚਾਓ ਯਾਤਰਾ ਤੇ Punjab ਲੁੱਟਿਆ ਕਿੰਨੇ ਆ? ਜਿਹੜੇ Punjab ਬਚਾਉਣ ਡਏ, Punjab ਲੁੱਟਿਆ ਕਿੰਨੇ, ਇਹ ਤੇ ਦੱਸਣੋ। Punjab ਨੂੰ ਲੁੱਟਿਆ ਕਿੰਨੇ ਸੀ ਇਹ ਦੱਸਦੇ ਵੀ ਆਮ ਆਦਮੀ ਪਾਰਟੀ ਵਾਲਿਆਂ ਲੁੱਟਿਆ, ਕਾਂਗਰਸ ਨੇ ਲੁੱਟਿਆ, ਕਿਹਦੇ ਕੋਲ ਬਚਾ ਰਹੇ ਨੇ?
ਕੌਂ ਜਿਹੜੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਇਸ ਵੇਲੇ ਜੇਲ੍ਹ 'ਚ ਹੈ, ਕਿ ਉਸ ਦਾ ਨੁਕਸਾਨ ਹੋ ਸਕਦਾ ਹੈ ਆਮ ਆਦਮੀ ਪਾਰਟੀ ਨੂੰ?
ਉਹਦਾ ਕੋਈ ਨੁਕਸਾਨ ਨਹੀਂ ਹੋ ਰਿਹਾ। ਜੇ ਅੰਦਰ ਗਿਆ ਤੇ ਉਹਦਾ ਸਗੋਂ ਲੋਕਾਂ ਨੇ ਅਹ, ਸਾਥ ਦੇਣਾ ਆ ਵੀ ਇਹਨਾਂ ਨੇ ਉਹਨਾਂ ਨਜਾਇਜ਼ ਕੀਤੀ ਆ, ਧੱਕੇਸ਼ਾਹੀ ਕੀਤੀ ਆ, ਉਹਨੂੰ ਜੇਲ੍ਹ ਸੁੱਟਿਆ, ਉਹਦਾ ਸਾਥ ਜ਼ਿਆਦਾ ਦੇਣਗੇ ਲੋਕ।
ਪ੍ਰਧਾਨ ਮੰਤਰੀ ਦੇ ਤੌਰ ਤੇ ਕਿਹਨੂੰ ਦੇਖਣਾ ਚਾਹੁੰਦੇ ਹੋ, ਰਾਹੁਲ ਗਾਂਧੀ ਜਾਂ ਅਹ, ਨਰਿੰਦਰ ਮੋਦੀ?
ਪ੍ਰਧਾਨ ਮੰਤਰੀ ਕੋਈ ਆਵੇ, ਦੇਸ਼ ਦੇ ਕੰਮ ਕਰੇ। ਪ੍ਰਧਾਨ ਮੰਤਰੀ ਚਾਹੇ ਕਾਂਗਰਸੀ ਬਣ ਜਾਏ, ਚਾਹੇ ਬੀਜੇਪੀ ਵਾਲਾ ਬਣ ਜਾਏ, ਕੰਮ ਤੇ ਕਰਨ ਲੋਕਾਂ ਦੇ।
ਭਾਜੀ, ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਪ੍ਰਧਾਨ ਮੰਤਰੀ ਤੌਰ ਤੇ?
ਅਸੀਂ ਤੇ ਜਿਹੜਾ ਦੇਸ਼ ਦਾ ਕੰਮ ਕਰੇ, ਅੱਛਾ ਆਪਣੇ ਰੁਜ਼ਗਾਰ ਪੈਦਾ ਕਰੇ, ਜਿਹੜੇ ਬ- ਬੱਚੇ ਬਾਹਰ ਜਾ ਰਹੇ ਆ, ਇੱਥੋਂ ਇਹੋ ਜਿਹੇ ਉਦਯੋਗ ਬਣਾਉਣ ਜਿਹਦੇ ਨਾਲ ਬੱਚਾ ਕੋਈ ਬਾਹਰ ਨਾ ਜਾਵੇ, ਜਿਹੜਾ ਕੰਮਕਾਰ ਕਰ ਸਕੇ, ਆਪਣੇ ਮਾਂ-ਬਾਪ ਦੇ ਵਿੱਚ ਰਹਿ ਸਕੇ। ਅਸੀਂ ਤਾਂ ਉਸ ਉਹੋ ਜਿਹੇ ਆਪਣੇ ਪ੍ਰਧਾਨ ਮੰਤਰੀ ਨੂੰ ਚਾਹੁੰਦੇ ਹਾਂ।
ਭਾਜੀ, ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਪ੍ਰਧਾਨ ਮੰਤਰੀ?
ਮੈਂ ਤੁਹਾਨੂੰ ਦੇਖਣਾ ਚਾਹੁੰਦਾ ਸੀ।
ਮਿਹਰ- ਮਿਹਰਬਾਨੀ, ਮਿਹਰਬਾਨੀ ਜੀ, ਮਿਹਰਬਾਨੀ। ਸੋ ਆ ਆ ਭਾਈ ਸਾਹਿਬ ਨੇ ਬਹੁਤ ਵਧੀਆ ਜਵਾਬ ਦਿੱਤਾ ਕਿ ਅਸੀਂ ਤੁਹਾਨੂੰ ਪ੍ਰਧਾਨ ਮੰਤਰੀ ਦੇ ਤੌਰ ਤੇ ਦੇਖਣਾ ਚਾਹੁੰਦੇ ਹਾਂ। ਸੋ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਲੋਕ ਸਭਾ ਚੋਣਾਂ 'ਚ ਕੀ ਲੱਗਦਾ ਹੈ ਕਿ ਕਿਹੋ ਜਿਹੇ ਉਮੀਦਵਾਰ ਹੋਣਾ ਚਾਹੀਦਾ? ਤੁਸੀਂ ਦੱਸੋ।
ਜਿਹੜਾ ਸਾਡੇ ਮਤਲਬ ਲੋਕ ਮਸਲੇ ਜਿਹੜੇ ਆ, ਘੱਟੋ ਘੱਟ ਗ- ਮਤਲਬ ਬੇਰੁਜ਼ਗਾਰੀ ਆ, ਜਾਂ ਆਪਾਂ ਦੇਸ਼ ਨੂੰ ਅਗਾਂਹ ਖੜਨ ਵਾਸਤੇ ਜਾਂ ਲੋਕਾਂ ਵਾਸਤੇ ਕੋਈ ਕੀ ਕਰ ਸਕਦਾ, ਉਹੋ ਜਿਹੇ ਮਤਲਬ ਉਹਦਾ ਉਮੀਦਵਾਰ ਜਿਹੜਾ ਸਾਹਮਣੇ ਆਉਣਾ ਚਾਹੀਦਾ, ਜਿਹੜਾ ਨੌਜਵਾਨਾਂ ਦੀ ਗੱਲ ਕਰੇ, ਨਸ਼ਿਆਂ ਨੂੰ ਖਤਮ ਕਰਨ ਦੀ ਗੱਲ ਕਰੇ, ਬੇਰੁਜ਼ਗਾਰੀ ਨੂੰ ਖਤਮ ਕਰਨ ਦੀ ਗੱਲ ਕਰੇ ਔਰ ਖਾਸ ਕਰਕੇ ਸਪੋਰਟਸ ਨੂੰ ਉਤਸ਼ਾਹਿਤ ਕਰਨ ਦੀ ਗੱਲ ਕਰੇ। ਇਹੋ ਜਿਹਾ ਉਮੀਦਵਾਰ ਜਿਹੜਾ ਵਾ ਲੋਕ ਸਭਾ ਦੇ ਵਿੱਚ ਅੱਗੇ ਆਉਣਾ ਚਾਹੀਦਾ ਮੇਰੇ।
ਕੀ ਲੱਗਦਾ ਢਾਈ ਸਾਲਾਂ 'ਚ ਆਮ ਆਦਮੀ ਪਾਰਟੀ ਦਾ ਜਿਹੋ ਜਿਹਾ ਕਾਰਜਕਾਲ ਰਿਹਾ ਵਾ, ਕਿਹੋ ਜਿਹਾ ਕਾਰਜਕਾਲ ਨੂੰ ਦੇਖਦੇ ਹੋ ਕਿ ਫਾਇਦਾ ਮਿਲੇਗਾ?
ਨਹੀਂ, ਫਾਇਦਾ ਮਿਲਣਾ ਉਹ ਤਾਂ ਲੋਕਾਂ ਨੇ ਦੇਖਣਾ ਵੀ ਉਹਨਾਂ ਨੇ ਕੀ ਕੰਮ ਕੀਤਾ, ਕੀ ਨਹੀਂ ਕੀਤਾ, ਪਰ ਜਿਹੜਾ ਕੰਮ ਉਹਨਾਂ ਨੂੰ ਹੋਣਾ ਚਾਹੀਦਾ ਸੀ, ਪਰ ਲੇਕਿਨ ਉਹ ਗਰਾਊਂਡ ਲੈਵਲ ਤੇ ਸ਼ਾਇਦ ਨਹੀਂ ਹੋ ਰਿਹਾ।
ਪ੍ਰਧਾਨ ਮੰਤਰੀ ਦੇ ਤੌਰ ਤੇ ਕਿਹਨੂੰ ਦੇਖਣਾ ਚਾਹੁੰਦੇ ਹੋ?
ਇਹਦੇ ਅਜੇ ਕੁਝ ਕਹਿ ਨਹੀਂ ਸਕਦੇ ਜਿੰਨੇ ਚਿਰ ਤੱਕ ਉਮੀਦਵਾਰ ਸਾਰੇ ਨਹੀਂ ਐਲਾਨਦੇ, ਕਿਉਂਕਿ ਹਜੇ ਤੱਕ ਫਿਲਹਾਲ ਤੇ ਅ, ਭਾਜਪਾ ਵੱਲੋਂ ਹੀ ਜਿਹੜਾ ਮ- ਅ, ਨਰਿੰਦਰ ਮੋਦੀ ਨੂੰ ਮ- ਐਲਾਨਿਆ ਗਿਆ। ਬਾਕੀ ਇੰਡੀਆ ਅਲਾਈਅੰਸ ਜਾਂ ਹੋਰ ਕਿਸੇ ਵੱਲੋਂ ਕੋਈ ਹਜੇ ਤੱਕ ਨਹੀਂ ਐਲਾਨਿਆ ਗਿਆ। ਜਿੰਨੇ ਚਿਰ ਤੱਕ ਉਹ ਸਾਹਮਣੇ ਨਹੀਂ ਆਉਂਦੀ, ਉਨੇ ਚਿਰ ਤੱਕ ਕੁਝ ਵੀ ਕਹਿਣਾ ਜਿਹੜਾ ਮੁਨਾਸਬ ਨਹੀਂ ਹੈ।
ਭਾਜੀ, ਤੁਸੀਂ ਕਿਵੇਂ ਦੇਖਦੇ ਹੋ, ਲੋਕ ਸਭਾ ਚੋਣ ਹੈ, ਕੀ ਲੱਗਦਾ ਕਿ ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ ਤੇ ਪਹਿਲ ਦੇ ਆਧਾਰ ਤੇ ਕੀ ਕੰਮ ਕਰਨੇ ਚਾਹੀਦੇ?
ਦੇਖੋ, ਉਮੀਦਵਾਰ ਜਿਹੜਾ ਵਾ ਉਹ ਤੇ ਹਮੇਸ਼ਾ ਉਹ ਹੋਣਾ ਚਾਹੀਦਾ ਵਾ ਜਿਹੜੇ ਲੋਕਾਂ ਦਾ ਕੰਮ ਕਰੇ, ਆਮ ਪਬਲਿਕ ਦੇ ਦੇ ਲਈ ਸਹੂਲਤ ਦੇ ਲਈ ਜਿਹੜੇ ਉਹ ਕੰਮ ਹੋਣ, ਸ਼ਰੀਫ ਹੋਵੇ, ਡਿਵੈਲਪਮੈਂਟ ਦੀ ਸੋਚੇ। ਉਹ ਪੁਰਾਣਾ ਜਿਹੜਾ ਵਾ ਸਿਸਟਮ ਉਹ ਇੱਕ ਹਿਸਾਬ ਦਾ ਲੱਥ ਗਿਆ। ਉਹ ਲੋਕਾਂ ਦੇ ਦਿਲਾਂ ਦੇ ਵਿੱਚ ਬੜਾ ਕੁਛ ਆ ਵੀ ਆ ਆ ਇਦਾਂ ਦਾ ਜੀ, ਆ ਮਾੜੇ ਕੰਮ ਕੀਤੇ ਆ, ਦੂਜਾ ਤੀਜਾ, ਇਦਾਂ ਦਾ ਨਹੀਂ, ਬਿਲਕੁਲ ਸਾਫ਼ ਉਹਨਾਂ ਦੀ ਜਿਹੜੀ ਆ, ਉਹ ਉਹ- ਉਹ ਹੋਵੇ ਤਾਂ ਸਾਰਾ ਕੁਝ ਤੇ ਲੋਕਾਂ ਨੂੰ ਪਤਾ ਹੋਵੇ ਵੀ ਹਾਂ ਵੀ ਇਹ ਇਮਾਨਦਾਰ ਬੰਦਾ ਤੇ ਇਹ ਸਾਡੀ ਭਲਾਈ ਦੇ ਲਈ ਕੋਈ ਕੰਮ ਕਰੂ।
ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੈ, ਕੀ ਲੱਗਦਾ ਕਿ ਉਸ ਦਾ ਨੁਕਸਾਨ ਹੋ ਸਕਦਾ ਆਮ ਆਦਮੀ ਪਾਰਟੀ ਨੂੰ?
ਦੇਖੋ, ਡੈਫੀਨਿਟਲੀ, ਮਤਲਬ it's a two side coin. ਇਹਦਾ ਇਹਦਾ ਨੁਕਸਾਨ ਵੀ ਹੋ ਸਕਦਾ, ਇਹਦਾ ਫਾਇਦਾ ਵੀ ਹੋ ਸਕਦਾ ਵਾ। ਦੋ ਚੀਜ਼ਾਂ ਨੇ। ਇੰਪੋਰਟੈਂਸ ਵੀ ਤਾਂ ਉਨੀ ਮਿਲੀ ਨਾ। ਜਿਹੜੇ ਕੁਝ ਲੋਕ ਨੇ ਉਹ ਕਹਿ ਸਕਦੇ, ਕੁਝ ਸੋਚ ਸਕਦੇ ਨੇ ਉਹ ਧੱਕਾ ਆ, ਕੁਝ ਇਹ ਆ ਵੀ ਠੀਕ ਹੈ ਉਹਨਾਂ ਨੂੰ, ਜੇ ਉਹਨਾਂ ਨੇ ਅਦਾਲਤ ਨੇ ਉਹਨਾਂ ਨੂੰ ਕੀਤਾ, ਡੈਫੀਨਿਟਲੀ ਕੁਝ ਨਾ there must be something. ਜੇ ਕੁਝ ਅਦਾਲਤ ਨੇ ਕੀਤਾ ਤੇ ਕੋਈ ਜਾਇਜ਼ ਹੀ ਕੀਤਾ ਹੋਊਗਾ।
Punjab 'ਚ ਕਿੰਨੀਆਂ ਸੀਟਾਂ ਕਿਹਨੂੰ ਦੇਖਦੇ ਹੋ, ਕਿੰਨੀ ਸੀਟ ਮਿਲ ਸਕਦੀ ਹੈ?
ਇਹ ਤੇ ਇਸ ਵੇਲੇ ਘਿਓ ਖਿਚੜੀ ਜਿਹਾ ਹੋਇਆ ਜੀ ਕੰਮ। ਜਿੰਨਾ ਚਿਰ ਤੱਕ ਅੰਟਿਲ ਐਂਡ ਅਨਲੈਸ ਜਿਹੜੇ ਲੋਕ ਨੇ, ਸਾਰੀਆਂ ਪਾਰਟੀਆਂ ਆਪਣੇ ਬੰਦੇ ਡਿਕਲੇਅਰ ਨਹੀਂ ਕਰਦੇ, ਆਪਣੇ ਕੈਂਡੀਡੇਟਸ ਡਿਕਲੇਅਰ ਨਹੀਂ ਕਰਦੇ, ਓਨੇ ਚਿਰ ਤੱਕ ਕੁਝ ਨਹੀਂ ਪਤਾ ਲੱਗਣਾ। ਤਾਂ ਪਹਿਲਾਂ ਅਲਾਈਅੰਸ ਦੀ ਗੱਲ ਹੋ ਰਹੀ ਸੀਗੀ, ਹੁਣ ਵੱਖੋ ਵੱਖਰੇ ਹੋ ਗਏ। ਅਮ, ਅਹ, ਚਾਰ ਪੰਜ ਪਾਰਟੀਆਂ ਇੱਕ ਹਿਸਾਬ ਦੀਆਂ ਮੇਜਰ ਪਾਰਟੀਆਂ ਜਿਹੜੀਆਂ ਉਹ ਲੜ ਰਹੀਆਂ ਨੇ। So it can go either way. No, ਮਤਲਬ ਇਹਦੇ ਚ ਕੋਈ ਕੋਈ ਅਜੇ ਲੋਕਾਂ ਦਾ ਪਤਾ ਨਹੀਂ।
ਪ੍ਰਧਾਨ ਮੰਤਰੀ ਦੇ ਤੌਰ ਤੇ ਕੀ ਲੱਗਦਾ ਕਿ ਕੌਣ ਵਧੀਆ ਚਿਹਰਾ ਹੋ ਸਕਦਾ ਵਾ?
ਦੇਖੋ, ਪ੍ਰਧਾਨ ਮੰਤਰੀ ਹਰ ਹਰ ਪਾਰਟੀ ਨੇ ਆਪੋ ਆਪਣਾ ਬੰਦਾ ਜਿਹੜਾ ਵਾ ਉਹਨੂੰ ਉਹਨੂੰ ਉਸ ਚੀਜ਼ ਨੂੰ ਪ੍ਰਮੋਟ ਕਰਨਾ। ਅਜੇ ਤੱਕ ਪ੍ਰਧਾਨ ਮੰਤਰੀ ਤੇ ਮਤਲਬ ਇੱਕੋ ਹੀ ਚਿਹਰਾ ਜਿਹੜਾ ਉਹ ਸਾਹਮਣੇ ਆਇਆ, ਦੂਜਾ ਦੇ ਕੋਈ ਸਾਹਮਣੇ ਨਹੀਂ ਆਇਆ। ਜਦੋਂ ਸਾਹਮਣੇ ਆਏਗਾ ਉਦੋਂ ਹੀ ਪਤਾ ਲੱਗੇਗਾ ਇਹਦਾ ਵੀ ਕੌਣ ਬੰਦਾ ਜਿਹੜਾ ਵਾ ਉਹ ਲੀਡ ਕਰ ਸਕਦਾ। ਤੇ ਦੇਸ਼ ਦੇ ਲਈ ਇਹ ਆ ਵੀ ਦੇਸ਼ ਦੀ ਤਰੱਕੀ ਦੇ ਲਈ ਅਹ, ਹਰ ਪਾਰਟੀਆਂ ਜਿਹੜੀਆਂ ਵਾ ਉਹਨਾਂ ਨੂੰ ਚਾਹੀਦਾ ਵਾ ਚੰਗਾ ਚਿਹਰਾ, ਦ੍ਰਿੜ ਨਿਸ਼ਚੇ ਵਾਲਾ, ਕੰਮ ਕਰਨ ਵਾਲਾ ਬੰਦਾ ਜਿਹੜਾ ਵਾ ਉਹ ਅੱਗੇ ਆਵੇ ਤੇ ਸਾਡੇ ਸਾਡੇ ਦੇਸ਼ ਨੂੰ ਜਿਹੜਾ ਉਹ ਅੱਗੇ ਲੈ ਕੇ ਜਾਵੇ ਉਹ ਤਰੱਕੀ ਦੇ।